ਇਹ ਗੁਲਾਬ ਜਿਹੜਾ ਅੰਗਰੇਜ਼ੀ ਗੁਲਾਬ ਆ, ਉੱਧਰ ਵੱਡੇ ਬੂਟੇ ਵੀ ਤੁਹਾਨੂੰ ਦਿਖਾਏ ਆ, ਅੰਗਰੇਜ਼ੀ ਗੁਲਾਬ ਪਿਆ ਸਾਰਾ ਇਹ ਹੀ। ਇਹ ਅਸੀਂ ਗ੍ਰਾਫਟ ਕੀਤਾ ਅਤੇ ਇਹ ਵੱਖ ਵੱਖ ਰੰਗ ਨਿਕਲਦੇ ਆ, ਲਾਲ, ਪੀਲਾ, ਚਿੱਟਾ, ਜਾਮਨੀ, ਸਾਰੇ ਰੰਗ ਨਿਕਲਦੇ ਆ ਜੀ।
ਅੱਛਾ ਜੀ, ਤੁਹਾਡਾ ਆਪਦਾ ਆਹ ਸੇਬ ਦਾ ਪਲਾਂਟ ਹੈ ਜੀ ਜਿਹਨੂੰ
ਇਹ ਸੇਬਦਾਨ ਜੀ, ਇਹਨੂੰ ਕਟਿੰਗ ਲੇਟ ਹੋ ਗਈ ਅਤੇ ਇਸ ਕਰਕੇ ਇਹਨੂੰ ਫਲ ਥੋੜ੍ਹਾ ਫੁੱਲ ਪਿਆ।
ਇਹ ਕਿਹੜਾ ਅੰਨਾ ਗੋਲਡਨ ਹੈ?
ਹਾਂਜੀ, ਅਤੇ ਇਹ ਤੁਹਾਨੂੰ ਖੇਤ ਦਿਖਾਵਾਂਗੇ, ਮੇਰੇ ਖੇਤ ਬਾਗ ਲੱਗਾ ਉੱਥੇ ਪੂਰੇ। ਐਤਕੀ ਇੱਕ ਸਾਲ ਇਹਨਾਂ ਨੂੰ ਲਾਇਆਂ ਨੂੰ ਹੋਇਆ ਅਤੇ ਇੱਕ ਸਾਲ ਦੇ ਪਹਿਲਾਂ ਬੂਟੇ ਸੀ, ਮਤਲਬ ਕੁੱਲ ਮਿਲਾ ਕੇ ਇਹਦੀ ਏਜ ਦੋ ਸਾਲ ਆ ਅਤੇ ਦੋ ਸਾਲਾਂ ਦੇ ਬੂਰ ਆ ਰਿਹਾ, ਐਤਕੀ ਇਹਨਾਂ ਨੂੰ ਫਲ ਲੱਗੂਗਾ। ਖੇਤ ਜਿਹੜੇ ਮੇਰੇ ਉਹ ਤਾਂ ਫਲ ਬੂਰ ਨਾਲ ਭਰੇ ਪਏ ਆ ਵਧੀਆ। ਪਹਿਲੇ ਵਾਰੀ ਆਪਾਂ ਨੂੰ ਪਤਾ ਲੱਗ ਜਾਣਾ ਇਹਦੇ ਫਲ ਦਾ ਜੀ।
ਠੀਕ ਹੈ ਜੀ। ਆਹ ਪਲਾਂਟ ਕਿਹੜੇ ਕਿਹੜੇ ਨੇ?
ਇਹਦੇ 'ਚ ਰੈੱਡ ਡਾਇਮੰਡ ਅਮਰੂਦ ਪਿਆ ਜੀ। ਇਹ ਜਿਹੜਾ ਹੈਗਾ, ਜਿਹੜਾ ਅੱਜ ਕੱਲ੍ਹ ਬਾਜ਼ਾਰ 'ਚ ਵੱਡਾ ਵੱਡਾ ਅਮਰੂਦ ਆ ਰਿਹਾ ਆਪਣਾ ਵੀ ਐਨ ਆਰ ਬੀ ਹੀ, ਬਹੁਤ ਵੱਡੇ ਵੱਡੇ ਸਾਈਜ਼ ਦਾ ਅਮਰੂਦ ਆਉਂਦਾ। ਇਹ ਵੀ ਐਨ ਆਰ ਬੀ ਹੀ ਆ ਜੀ, ਵੀ ਐਨ ਆਰ ਕੰਪਨੀ ਦਾ ਜੀ।
ਅੱਛਾ ਜੀ।
ਇਹ ਬਦਾਮ ਦੇ ਬੂਟੇ ਪਏ ਆ ਜੀ, ਉਹ ਪਿੱਛੇ ਮੇਰਾ ਬਦਾਮ ਲੱਗਾ ਪਿਆ, ਬੂਰ ਆਇਆ ਪਿਆ। ਇਹਦੀਆਂ ਤੁਹਾਨੂੰ ਜਿਹੜੀਆਂ ਹੈਗੀਆਂ ਫੁੱਲ ਆਏ ਦੀਆਂ ਵੀ ਵੀਡੀਓ 'ਤੇ ਫੋਟੋਆਂ ਦਿਖਾਵਾਂਗੇ ਅਸੀਂ ਵੀ ਕਿਵੇਂ ਭਰਵਾਂ ਫੁੱਲ ਆਉਂਦਾ ਇਹਨੂੰ। ਉਹਦੇ ਬੂਟੇ ਬਦਾਮ ਦੇ ਜੀ। ਇਹ ਤੇਜ ਪੱਤਾ ਜਿਹੜਾ ਚੌਲਾਂ 'ਚ ਪੈਂਦਾ ਹੈਗਾ, ਵਾਈ ਨਾਸ਼ਕ। ਉੱਧਰ ਵੱਡਾ ਬੂਟਾ ਵੀ ਤੁਸੀਂ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ, ਹੁਣ ਵੀ ਦਿਖਾਵਾਂਗੇ ਪਿਛਲੇ ਪ੍ਰੋਗਰਾਮ 'ਚ ਵੀ।
ਹਾਂਜੀ।
ਇਹ ਜਿਹੜਾ ਆਪਾਂ ਨੂੰ ਨਾਲ ਸਤਲੁਜ ਪਿੰਕ ਆਲੂ ਬੁਖਾਰੇ ਦੇ ਨਾਲ ਲਾਉਣਾ ਪੈਂਦਾ ਜੀ, ਕਾਲਾ ਅੰਮ੍ਰਿਤਸਰੀ ਆਲੂ ਬੁਖਾਰਾ, ਅਤੇ ਇਹਨੂੰ ਮਤਲਬ ਮੇਲ ਫੀਮੇਲ ਦੇ ਤੌਰ 'ਤੇ ਵੀ ਵਰਤਿਆ ਜਾਂਦਾ, ਫਲ ਵੀ ਲੱਗਦਾ ਇਹ ਉਹ ਆ ਜੀ।
ਅੱਛਾ ਜੀ, ਸਤਲੁਜ ਉਹ ਪਿੰਕ ਦੇ ਨਾਲ ਲਾਉਣਾ ਪੈਂਦਾ। ਅੱਛਾ ਜੀ, ਅੱਛਾ ਜੀ।
ਲੀਚੀ ਦੇਹਰਾਦੂਨ ਵਾਲੀ ਲੀਚੀ ਪਈ ਆ ਜੀ, ਇਹ ਦੇਖੋ ਬੂਰ ਵੀ ਆ ਰਿਹਾ ਉੱਪਰ ਇਹਨੂੰ ਜੀ। ਇਹ ਪੰਜਾਬ 'ਚ ਜ਼ਿਆਦਾ ਕਾਮਯਾਬ ਜਿਹੜੀ ਲੀਚੀ ਆ ਸਪੈਸ਼ਲ, ਜਿਹਨੂੰ ਵਧੀਆ ਫਲ ਲੱਗਦਾ ਅਤੇ ਪੰਜਾਬ ਦੇ ਕਲਾਈਮੇਟ 'ਚ ਕਾਮਯਾਬ ਆ, ਇਹ ਦੇਹਰਾਦੂਨ ਵਾਲੀ ਲੀਚੀ ਹੈ ਜੀ।